ਮਹਾਰਾਜ ਕਹਿੰਦੇ ਇਹ ਕੱਚੇ ਗੁਰੂਆਂ ਦਾ ਹਾਲ ਹੈ ਤੇ ਕੱਚੇ ਗੁਰੂਆਂ ਦਾ ਆ ਚੇਲਿਆਂ ਦਾ ਹਾਲ ਹੈ। ਇਸ ਕਰਕੇ ਜਿਹੜੀ ਗੁਰੂ ਨਾਨਕ ਦੀ ਗੱਦੀ ਦਾ ਗੁਰੂ ਹੈ, ਉਹ ਪਹਿਲੇ ਜਾਮੇ ਤੋਂ ਲੈ ਕੇ ਗਿਆਰ੍ਹਵੇਂ ਜਾਮੇ ਤੱਕ ਇਸ ਗੁਰੂ ਦੀ ਸਮਰੱਥਾ ਨੂੰ ਕੋਈ ਤੋਲ ਮਾਪ ਨਹੀਂ ਸਕਦਾ ਵੀ ਕਿੱਡੀ ਕੁ ਸਮਰੱਥਾ ਦੇ ਮਾਲਕ। ਇਹ ਗੁਰੂ ਦੀ ਮੌਜ ਆ ਵੀ ਤੱਤੀ ਤਵੀ ਤੇ ਬੈਠ ਕੇ ਵੀ ਆਪਣੀ ਕੋਈ ਕਰਾਮਾਤ ਨਾ ਦਿਖਾਉਣ, ਸੀਸ ਧੜ ਵੱਖਰਾ ਹੋ ਜਵੇ ਨੌਵੇਂ ਜਾਮੇ 'ਚ ਉਹ ਕੋਈ ਕਰਾਮਾਤ ਨਾ ਦਿਖਾਉਣ। ਇਹ ਤਾਂ ਗੁਰੂ ਦੀ ਆਪਣੀ ਮਰਜ਼ੀ ਹੈ, ਲੋਕਾਂ ਦੇ ਅਨੁਸਾਰ ਥੋੜ੍ਹੀ ਚੱਲਣਾ ਗੁਰੂ। ਜੇ ਸਿਰ ਧੜ ਵੱਖਰਾ ਕਰਾ ਕੇ ਵੀ ਗੁਰੂ ਕਿਸੇ ਨੂੰ ਕਰਾਮਾਤ ਨਹੀਂ ਦਿਖਾਉਂਦਾ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਕੁਦਰਤ ਵੱਲੋਂ ਮਾਰ ਪੈ ਜਾ ਪੈ ਜਾ ਤੇ ਗੁਰੂ ਸਾਹਿਬ ਤਾਂ ਉਹ ਉਹੀ ਮਰਿਆਦਾ 'ਚ ਰਹਿ ਰਹੇ ਨੇ। ਇਹਦਾ ਮਤਲਬ ਇਹ ਨਹੀਂ ਵੀ ਗੁਰੂ ਗ੍ਰੰਥ ਸਾਹਿਬ 'ਚ ਕੋਈ ਸਮਰੱਥਾ ਨਹੀਂ ਹੈ, ਬਹੁਤ ਵੱਡੀਆਂ ਸ਼ਕਤੀਆਂ। ਪੂਜਾ ਕਰਨ ਵਾਲੇ, ਸਤਿਕਾਰ ਕਰਨ ਵਾਲਿਆਂ ਨੂੰ ਇੰਨਾ ਕੁਝ ਪ੍ਰਾਪਤ ਹੋ ਸਕਦਾ ਹੈ। ਹਾਂ, ਮਹਾਂਪੁਰਸ਼ ਇਹ ਕਹਿ ਰਹੇ ਸੀ ਇੱਕ ਵਾਰੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਨਾਂ ਤਾਂ ਕੋਈ ਭਾਈ ਪੂਰਨ ਰੂਪ ਦੇ ਵਿੱਚ ਸਤਿਕਾਰ ਕਰ ਸਕਦਾ ਹੈ ਤੇ ਨਾ ਕੋਈ ਬੇਅਦਬੀ ਕਰ ਸਕਦਾ ਹੈ। ਮੈਂ ਥੋੜ੍ਹਾ ਜਿਹਾ ਪਜ਼ਲ ਜਿਹਾ ਹੋ ਗਿਆ ਵੀ ਇਹ ਕਿਸ ਤਰ੍ਹਾਂ ਦੀ ਗੱਲ ਵੀ ਨਾ ਤਾਂ ਪੁੱਛ ਸਕਦੇ ਆ ਆਪ ਤੋਂ ਵੱਡਿਆਂ ਨੂੰ। ਮੈਂ ਸੋਚਿਆ ਵੀ ਮਨ 'ਚ ਸ਼ੰਕਾ ਬਣੀ ਰਹੂਗੀ ਵੀ ਪੁੱਛ ਹੀ ਲੈਂਦੇ। ਮੈਂ ਕਿਹਾ ਮਹਾਰਾਜ ਜੀ ਵੀ ਇਹ ਗੱਲ ਸਮਝ ਦੇ ਵਿੱਚ ਨਹੀਂ ਆਈ। ਕਹਿੰਦੇ ਸਿੱਧੀ ਤਾਂ ਗੱਲ ਹੈ। ਮੈਂ ਕਿਹਾ ਜੀ ਚਾਹੇ ਸਿੱਧੀ ਹੈ ਚਾਹੇ ਕੁਛ ਹੈ, ਵੀ ਤੁਸੀਂ ਥੋੜ੍ਹਾ ਜਿਹਾ ਇਹਨੂੰ ਖੋਲ੍ਹ ਦਿਓ। ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਐਡੇ ਵੱਡੇ ਸਤਿਕਾਰ ਦਾ ਮਾਲਕ ਨੂੰ ਉੱਡਾ ਕੋਈ ਸਤਿਕਾਰ ਕਰਨ ਵਾਲਾ ਜੰਮਿਆ ਹੀ ਨਹੀਂ। ਜਿੱਡੇ ਸਤਿਕਾਰ ਦੇ ਮਾਲਕ ਨੇ ਉਹ ਪੂਰਨ ਸਤਿਕਾਰ ਹੋ ਹੀ ਨਹੀਂ ਸਕਦਾ। ਰੱਬ ਦਾ ਕੀ ਸਤਿਕਾਰ ਕਰੋਗੇ, ਅਧੂਰਾ ਰਹੂਗਾ। ਮੈਂ ਕਿਹਾ ਜੀ ਇਹ ਠੀਕ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਨਹੀਂ ਸਕਦੀ, ਅਪਮਾਨ ਹੋ ਨਹੀਂ ਸਕਦਾ। ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਅਸਲ ਵਿੱਚ ਆਪਣੀਆਂ ਬੇੜੀਆਂ 'ਚ ਵੱਟੇ ਪਾ ਰਿਹਾ। ਉਹ ਗੁਰੂ ਦਾ ਕੁਛ ਨਹੀਂ ਵਿਗੜਨਾ, ਉਹ ਆਪਣੇ ਪਾਪਾਂ ਦੇ ਵਿੱਚ ਵਾਧਾ ਕਰ ਰਿਹਾ, ਚਾਹੇ ਨਿੰਦਿਆ ਕਰਕੇ ਕਰ ਲਵੇ ਗੁਰੂ ਗ੍ਰੰਥ ਸਾਹਿਬ ਦੀ ਤੇ ਚਾਹੇ ਕਿਸੇ ਹੋਰ ਤਰੀਕੇ ਨਾਲ ਕਰ ਲਵੇ। ਗੁਰੂ ਸਮਰੱਥ ਹੈ।